ਹੁਣ ਜਿਹੜੀ ਤੁਹਾਨੂੰ ਮੁਸ਼ਕਲ ਆਉਣ ਦੀ ਚਾਰੇ ਦੀ, ਮੈਂ ਇਹਨਾਂ ਨੂੰ ਕਿਹਾ ਲਿਸਟ ਬਣਾ ਕੇ ਦੇ ਦਿਓ, ਉਹ ਮੈਨੂੰ ਇਹ ਲਿਸਟ ਦੇ ਦੇਣ। ਜਿੰਨਾ ਚਾਰਾ ਆਪਣੇ ਪਿੰਡ ਨੂੰ ਚਾਹੀਦਾ ਮੋਨਾ ਭੇਜ ਦੇਣਾ। ਦੋ ਟਰਾਲੇ ਮੈਂ ਚੋਕਰ ਦੇ ਭੇਜਣ ਲੱਗਾ ਵਾਂ। ਬਾਕੀ ਰਹੀ ਜਦੋਂ ਤੁਸੀਂ ਬੰਨ ਬੰਨਣਾ ਵਾ, ਉਦੋਂ ਤੇਲ ਦੀ ਪਰਵਾਹ ਨਹੀਂ ਕਰਨੀ, ਤੁਹਾਡਾ ਐਮਐਲਏ ਖਲੋਤਾ ਵਾ, ਜਿੰਨਾ ਲੱਗੂ ਓਨਾ ਹੀ ਲਾਵਾਂਗੇ। ਬਾਕੀ ਮੰਤਰੀ ਸਾਹਿਬ ਨਾਲ ਗੱਲ ਹੋਈ ਜੀ, ਉਹ ਪੁਲ ਦੀ ਪੁਲ ਦੀ ਗੱਲ ਹੋਈ ਜੇ, ਵਾਅਦਾ ਕੋਈ ਨਹੀਂ, ਝੂਠ ਮੈਂ ਬੋਲਦਾ ਨਹੀਂ। ਮੈਂ ਮੰਤਰੀ ਸਾਹਿਬ ਨਾਲ ਗੱਲ ਹੋ ਗਈ ਆ, ਥੋੜਾ ਪੁਲ ਆ, ਉਹਦਾ ਐਸਟੀਮੇਟ ਲਵਾਉਣੇ ਆ, ਲਵਾ ਕੇ ਫਿਰ ਤੁਹਾਡੇ ਚਾਹੂੰਗਾ। ਆਉਣ ਤੋਂ ਬਾਅਦ ਦੇ ਵਿੱਚ ਪੀਡਬਲਯੂਡੀ ਦੇ ਮਿਨਿਸਟਰ ਨੇ ਹੁਣ ਉਹ ਉਹਨਾਂ ਦੇ ਹੱਥ 'ਚ ਤਾਕਤ ਆ, ਤੇ ਮੈਂ ਕੋਸ਼ਿਸ਼ ਕਰੂੰ, ਪਤਾ ਨਹੀਂ ਉਹ ਬਾਦਲ ਹੋਣ ਵਾਲਾ ਕਰਮੂ ਵਾਲਾ ਵੱਜਣਾ ਕਿ ਨਹੀਂ ਵੱਜਣਾ, ਪਰ ਘੱਟੋ ਘੱਟ ਇਹ ਜ਼ਰੂਰ ਪਹਿਲਾਂ ਬਾਜੇ, ਕਿਉਂਕਿ ਥੋੜਾ ਵਾ। ਠੀਕ ਹੈ, ਬਾਕੀ ਆ ਗਲੀਆਂ ਗੁਲੀਆਂ ਨਾਲੀਆਂ ਨਿੱਜੀ ਕੰਮ ਇਹ ਤੇ ਪਹਿਲਾਂ ਵੀ ਚੱਲਦੇ ਆਏ, ਤੇ ਉਹ ਆਪਣੇ ਇਲਾਕੇ ਦੇ ਵਿੱਚ ਕੋਈ ਵੱਡੀ ਮੁਸ਼ਕਲ ਨਹੀਂ ਹੈਗੀ। ਖਡੂਰ ਸਾਹਿਬ ਹਲਕੇ 'ਚ ਇੰਨਾ ਸੋਹਣਾ ਹਲਕਾ, ਕੋਈ ਹਿਸਾਬ ਨਹੀਂ ਆ। ਕਈਆਂ ਨੂੰ ਲੱਗਦਾ ਪੁੱਠਾ ਸਿੱਧਾ ਕੱਟਿਆ, ਪਰ ਬਹੁਤ ਸੋਹਣਾ ਹਲਕਾ ਵਾ। ਸਿਰਫ ਜੇ ਮੁਸ਼ਕਲ ਆ ਤੇ ਆਪਣੇ ਆ ਅੱਠ ਦਸ ਪਿੰਡ।
ਜੀ।